ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਠੰਡ ਦਾ ਮੌਸਮ ਸ਼ੁਰੂ ਹੁੰਦਾ, ਹਰ ਘਰ ਦੇ ਵਿੱਚ ਪੰਜੀਰੀ ਤੇ ਪਿੰਨੀਆਂ ਬਣ ਹੀ ਜਾਂਦੀਆਂ ਵਾ। ਤੇ ਅੱਜ ਆਪਾਂ ਬਣਾਵਾਂਗੇ ਦੇਸੀ ਸਟਾਈਲ ਪੰਜੀਰੀ, ਜਿਹੜੀ ਕਿ ਬਹੁਤ ਹੀ ਤਾਕਤਵਰ ਹੋਣ ਵਾਲੀ ਆ। ਪੰਜੀਰੀ ਨੂੰ ਬਣਾਉਣ ਦੇ ਲਈ ਇੱਕ ਕੌਲੀ ਮਖਾਣੇ ਲਏ ਆ ਤੇ ਇਹਨੂੰ ਮੈਂ ਡਰਾਈ ਰੋਸਟ ਕਰ ਰਹੀ ਹਾਂ। ਸਲੋ ਫਲੇਮ ਦੇ ਉੱਪਰ ਤਕਰੀਬਨ 5 ਤੋਂ 7 ਮਿੰਟ ਲੱਗ ਜਾਂਦੇ ਆ ਤੇ ਰੋਸਟ ਹੋਣ ਦੇ ਬਾਅਦ ਨਾ ਇਹ ਕਰੰਚੀ ਹੋ ਜਾਂਦੇ ਆ। ਤੁਸੀਂ ਹੱਥ ਦੇ ਨਾਲ ਇਸ ਤਰ੍ਹਾਂ ਚੈੱਕ ਕਰ ਸਕਦੇ ਹੋ, ਬਹੁਤ ਈਜ਼ੀਲੀ ਇਹ ਭੁਰ ਜਾਂਦੇ ਆ। ਤੇ ਇਹਨਾਂ ਨੂੰ ਆਪਾਂ ਠੰਡੇ ਹੋਣ ਦੇ ਲਈ ਇੱਕ ਥਾਲ ਦੇ ਵਿੱਚ ਕੱਢ ਦਿਆਂਗੇ। ਤੁਸੀਂ ਨਾ ਇਹਨਾਂ ਨੂੰ ਦੇਸੀ ਘਿਓ ਦੇ ਵਿੱਚ ਵੀ ਰੋਸਟ ਕਰ ਸਕਦੇ ਹੋ। ਇਸ ਦੇ ਬਾਅਦ ਆਪਾਂ ਇੱਥੇ ਡਰਾਈ ਫਰੂਟਸ ਲਏ ਆ, ਜਿਹਦੇ ਵਿੱਚ ਬਦਾਮ, ਕਾਜੂ ਤੇ ਅਖਰੋਟ ਲਏ ਆ। ਤਿੰਨਾਂ ਦੀ ਮਾਤਰਾ ਤਕਰੀਬਨ ਬਰਾਬਰ ਆ, ਇੱਕ ਕੜਛੀ ਦੇ ਕਰੀਬ ਹੀ ਹੈਗੇ ਆ। ਤਿੰਨੇ ਜਣੇ ਦੇ ਇੱਕ ਕੜਛੀ ਬਦਾਮ, ਇੱਕ ਕੜਛੀ ਕਾਜੂ, ਇਸ ਤਰ੍ਹਾਂ। ਤੇ ਇੱਕ ਕੌਲੀ ਦੇ ਕਰੀਬ ਇਹਨਾਂ ਦੀ ਮਾਤਰਾ ਬਣ ਗਈ ਹੈ। 2 ਕੁ ਮਿੰਟ ਲਈ ਆਪਾਂ ਇਹਨਾਂ ਨੂੰ ਭੁੰਨ ਲਿਆ। ਹੁਣ ਆਪਾਂ ਕੜਾਹੀ ਦੇ ਵਿੱਚ ਭੁੰਨਾਂਗੇ ਜੀ ਮਗਜ। ਮਗਜ ਦੇ ਵਿੱਚ ਤੁਹਾਡੇ ਕੋਲੇ ਜਿਹੜੇ ਵੀ ਬੀਜ ਹੋਣ, ਕੱਦੂ ਦੇ, ਖਰਬੂਜੇ ਦੇ, ਖੀਰੇ ਦੇ, ਉਹ ਤੁਸੀਂ ਐਡ ਕਰ ਸਕਦੇ ਹੋ। ਇਹ ਵੀ ਤਿੰਨੇ ਮੈਂ ਇੱਕ ਇੱਕ ਕੜਛੀ ਲਏ ਆ ਤੇ ਇਹਨਾਂ ਨੂੰ ਆਪਾਂ 1 ਮਿੰਟ ਲਈ ਹੀ ਭੁੰਨਣਾ ਵਾ, ਬਹੁਤ ਜ਼ਿਆਦਾ ਟਾਈਮ ਨਹੀਂ ਭੁੰਨਣਾ ਗਾ, ਕਿਉਂਕਿ ਇਹ ਬਹੁਤ ਹੀ ਸੌਫਟ ਹੁੰਦੇ ਆ। ਜ਼ਿਆਦਾ ਭੁੰਨੋਗੇ ਤਾਂ ਫਿਰ ਇਹਦਾ ਟੇਸਟ ਜਿਹੜਾ ਹੈ ਉਹ ਚੇਂਜ ਹੋ ਜਾਏਗਾ। ਤੇ ਇਹਨੂੰ ਵੀ ਆਪਾਂ ਥਾਲ ਦੇ ਵਿੱਚ ਹੀ ਕੱਢ ਲਿਆ ਵਾ। ਹੁਣ ਆਪਾਂ ਲਈ ਹੈ ਜੀ ਸੌਂਫ ਇੱਕ ਕੜਛੀ ਦੇ ਕਰੀਬ। ਸੌਂਫ ਤੁਸੀਂ ਇਹਦੇ 'ਚ ਜ਼ਰੂਰ ਐਡ ਕਰਨੀ ਹੈ ਪੰਜੀਰੀ 'ਚ, ਕਿਉਂਕਿ ਪੰਜੀਰੀ ਦੇ ਵਿੱਚ ਜਿਹੜੀਆਂ ਗਰਮ ਤਾਸੀਰ ਦੀਆਂ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਇਹ ਬੈਲੈਂਸ ਕਰਦੀ ਹੈ। ਫਿਰ ਮੈਂ 10-12 ਹਰੀਆਂ ਇਲਾਇਚੀਆਂ ਵੀ ਇੱਥੇ ਨਾਲ ਹੀ ਐਡ ਕਰਦੀ ਹਾਂ, ਤਾਂ ਕਿ ਇਲਾਇਚੀਆਂ 'ਚ ਜੇ ਕੋਈ ਮੋਇਸਚਰ ਹੋਵੇ ਉਹ ਖਤਮ ਹੋ ਜਾਵੇ। ਕਈ ਲੋਕ ਨਾ ਪੰਜੀਰੀ ਦੇ ਲਾਸਟ 'ਚ ਇੱਕ ਚਮਚ ਜਾਂ 1.5 ਚਮਚ ਇਲਾਇਚੀ ਪਾਊਡਰ ਪਾ ਦਿੰਦੇ ਆ, ਪਰ ਉਹਦੀ ਬਜਾਏ ਨਾ ਤੁਸੀਂ ਇਸ ਤਰ੍ਹਾਂ ਹਰੀਆਂ ਇਲਾਇਚੀਆਂ ਡਾਇਰੈਕਟ ਪਾਓਗੇ, ਬਹੁਤ ਵਧੀਆ ਪੰਜੀਰੀ ਬਣੇਗੀ। ਇੱਕ ਕੜਛੀ ਆਪਾਂ ਖਸਖਸ ਲਈ ਆ, ਇਹਨੂੰ ਵੀ ਆਪਾਂ 1 ਮਿੰਟ ਲਈ ਭੁੰਨ ਲਿਆ, ਕਿਉਂਕਿ ਭੁੰਨੀ ਹੋਈ ਖਸਖਸ ਨੂੰ ਗ੍ਰਾਈਂਡ ਕਰਨਾ ਬਹੁਤ ਸੌਖਾ ਹੋ ਜਾਂਦਾ ਹੈ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਲਿਆਏ ਜੀ ਇੱਕ ਚਮਚ ਦੇਸੀ ਘਿਓ ਤੇ ਇਹਦੇ ਵਿੱਚ ਇੱਕ ਕੜਛੀ ਦੇ ਕਰੀਬ ਗੋਂਦ ਪਾ ਦਿੱਤੀ ਹੈ। ਜਿਨ੍ਹਾਂ ਨੂੰ ਠੰਡ ਦੇ ਮੌਸਮ ਵਿੱਚ ਜੋੜਾਂ ਦੇ ਦਰਦ ਦੀ ਪ੍ਰੋਬਲਮ ਰਹਿੰਦੀ ਹੈ ਨਾ, ਉਹਨਾਂ ਦੇ ਲਈ ਇਹ ਗੋਂਦ ਬਹੁਤ ਫਾਇਦੇਮੰਦ ਹੁੰਦੀ ਹੈ। ਠੰਡ ਵਾਲੀ ਪੰਜੀਰੀ 'ਚ ਜ਼ਰੂਰ ਪਾਇਓ। ਇਸ ਤਰ੍ਹਾਂ ਇਹ ਨਾ ਫੁੱਲ ਜਾਂਦੀ ਹੈ ਭੁੰਨਣ ਦੇ ਬਾਅਦ। ਤੇ ਇਹਨੂੰ ਮੈਂ ਕੌਲੀ 'ਚ ਕੱਢ ਲਿਆ। ਹੁਣ ਆਪਾਂ ਉਸੇ ਕੜਾਹੀ ਦੇ ਵਿੱਚ ਥੋੜ੍ਹਾ ਘਿਓ ਹੋਰ ਐਡ ਕਰ ਦਿੱਤਾ ਤੇ ਇੱਥੇ ਮੈਂ ਲੈ ਰਹੀ ਹਾਂ ਜੀ ਕਣਕ ਦਾ ਆਟਾ। ਕਣਕ ਦੇ ਆਟੇ ਨੂੰ ਅਸੀਂ ਭੁੰਨ ਲਵਾਂਗੇ। ਇੱਕ ਕੌਲੀ ਦੇ ਕਰੀਬ ਇਹ ਕਣਕ ਦਾ ਆਟਾ ਵਾ ਤੇ ਇਹਨੂੰ ਮੈਂ ਛਾਣ ਕੇ ਲਿਆ ਵਾ। ਕੌਲੀ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਇਆ ਜੀ ਮੈਂ ਬੇਸਣ, ਜਾਂ ਕਹਿ ਲਓ ਕਿ ਇੱਕ ਕੜਛੀ ਦੇ ਕਰੀਬ ਬੇਸਣ ਇਹਦੇ ਵਿੱਚ ਮੈਂ ਐਡ ਕੀਤਾ ਵਾ। ਤੁਸੀਂ ਚਾਹੋ ਤਾਂ ਅੱਧਾ ਆਟਾ ਅੱਧਾ ਬੇਸਣ ਵੀ ਲੈ ਸਕਦੇ ਹੋ, ਜਾਂ ਤੁਸੀਂ ਇਕੱਲੇ ਆਟੇ ਤੋਂ ਵੀ ਇਹ ਪੰਜੀਰੀ ਜਿਹੜੀ ਆ ਉਹ ਬਣਾ ਸਕਦੇ ਹੋ। ਤੇ ਹੁਣ ਆਪਾਂ ਨਾ ਨਾਲ ਦੀ ਨਾਲ ਹੀ ਮੈਂ ਥੋੜ੍ਹਾ ਥੋੜ੍ਹਾ ਘਿਓ ਇਹਦੇ ਵਿੱਚ ਐਡ ਕਰ ਰਹੀ ਹਾਂ। ਜੇ ਤੁਸੀਂ ਪਹਿਲੀ ਵਾਰ ਪੰਜੀਰੀ ਬਣਾ ਰਹੇ ਹੋ ਤਾਂ ਘਿਓ ਦੀ ਮਾਤਰਾ ਤੇ ਆਟੇ ਦੀ ਮਾਤਰਾ ਬਿਲਕੁਲ ਬਰਾਬਰ ਰੱਖਣੀ ਆ। ਪੰਜੀਰੀ 'ਚ ਵੈਸੇ ਥੋੜ੍ਹਾ ਜਿਹਾ ਘਿਓ ਵੱਧ ਹੀ ਲੱਗਦਾ ਵਾ, ਘੱਟ ਨਹੀਂ ਲੱਗਦਾ ਗਾ।
ਕਿਉਂਕਿ ਜੇ ਤੁਸੀਂ ਬਿਲਕੁਲ ਬਾਹਲੀ ਡਰਾਈ ਪੰਜੀਰੀ ਰੱਖੋਗੇ ਨਾ, ਤਾਂ ਉਹ ਗਲੇ ਨੂੰ ਆਟਾ ਲੱਗਦਾ ਜਦੋਂ ਫਿਰ ਪੰਜੀਰੀ ਆਪਾਂ ਖਾਂਦੇ ਹਾਂ। ਤੇ ਇਸ ਤਰ੍ਹਾਂ ਆਪਾਂ ਆਟੇ ਨੂੰ ਸਲੋ ਫਲੇਮ ਦੇ ਉੱਪਰ ਭੁੰਨ ਲਿਆ। ਤਕਰੀਬਨ 20 ਤੋਂ 25 ਮਿੰਟ ਆਰਾਮ ਨਾਲ ਲੱਗ ਜਾਂਦੇ ਆ ਸਲੋ ਫਲੇਮ ਦੇ ਉੱਪਰ ਹੀ, ਤੇ ਆਟਾ ਤੁਹਾਡਾ ਬਹੁਤ ਵਧੀਆ ਭੁੰਨਿਆ ਜਾਂਦਾ ਸਲੋ ਫਲੇਮ ਤੇ। ਇਹਦਾ ਕਲਰ ਬਹੁਤ ਸੋਹਣਾ ਹੋ ਜਾਂਦਾ। ਗੈਸ ਦੀ ਫਲੇਮ ਨੂੰ ਬੰਦ ਕਰਨ ਦੇ ਬਾਅਦ ਵੀ ਨਾ 1 ਮਿੰਟ ਤੁਸੀਂ ਇਹਨੂੰ ਹਿਲਾਉਂਦੇ ਰਹਿਣਾ, ਕਿਉਂਕਿ ਕੜਾਹੀ ਥੱਲਿਓਂ ਬਹੁਤ ਗਰਮ ਹੁੰਦੀ ਹੈ। ਉਸ ਦੇ ਬਾਅਦ ਅਸੀਂ ਡਰਾਈ ਫਰੂਟਸ ਨੂੰ ਗ੍ਰਾਈਂਡ ਕਰ ਲਵਾਂਗੇ। ਤੇ ਡਰਾਈ ਫਰੂਟਸ ਨਾ ਤੁਸੀਂ ਮਿਕਸੀ ਜਾਰ ਨੂੰ ਬਹੁਤ ਉੱਪਰ ਤੱਕ ਨਹੀਂ ਭਰਨਾ, ਅੱਧਾ ਕੁ ਰੱਖ ਕੇ ਗ੍ਰਾਈਂਡ ਕਰਿਓ, ਤੁਹਾਡੇ ਡਰਾਈ ਫਰੂਟਸ ਬਹੁਤ ਵਧੀਆ ਗ੍ਰਾਈਂਡ ਹੋ ਜਾਣਗੇ। ਇੱਕ ਚਮਚ ਦੇ ਕਰੀਬ ਮੈਂ ਕਾਲੀ ਮਿਰਚ ਐਡ ਕੀਤੀ ਹੈ ਡਰਾਈ ਫਰੂਟਸ ਨੂੰ ਗ੍ਰਾਈਂਡ ਕਰਦੇ ਹੋਏ, ਕਿਉਂਕਿ ਇਹਨੂੰ ਮੈਂ ਪਹਿਲਾਂ ਨਾਲ ਐਡ ਕਰਨਾ ਭੁੱਲ ਗਈ ਸੀਗੀ। ਉਸ ਦੇ ਬਾਅਦ ਜਿਹੜਾ ਸਾਡਾ ਆਟਾ ਸੀ, ਤੁਸੀਂ ਦੇਖ ਸਕਦੇ ਹੋ ਇਹਦੇ ਉੱਪਰ ਘਿਓ ਉੱਪਰ ਤੱਕ ਆ ਗਿਆ, ਤਾਂ ਇਹਦਾ ਮਤਲਬ ਸਾਡਾ ਆਟਾ ਬਹੁਤ ਹੀ ਵਧੀਆ ਭੁੰਨਿਆ ਗਿਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਡਰਾਈ ਫਰੂਟਸ ਗ੍ਰਾਈਂਡ ਕਰਕੇ ਰੱਖੇ ਸੀ ਨਾ, ਉਹ ਐਡ ਕਰ ਦਿਆਂਗੇ। ਇੱਕ ਕੌਲੀ ਸਾਡਾ ਕਣਕ ਦਾ ਆਟਾ ਸੀ ਤੇ ਦੋ ਕੌਲੀਆਂ ਦੇ ਕਰੀਬ ਇਹ ਸਾਡੇ ਡਰਾਈ ਫਰੂਟਸ ਗ੍ਰਾਈਂਡ ਹੋਣ ਤੋਂ ਬਾਅਦ ਬਣ ਗਿਆ। ਇਸ ਤਰ੍ਹਾਂ ਤੁਸੀਂ ਰੇਸ਼ੋ ਰੱਖੋਗੇ ਨਾ, ਮਤਲਬ ਆਟੇ ਦੇ ਨਾਲੋਂ ਥੋੜ੍ਹੀ ਜਿਹੀ ਡਬਲ ਰੇਸ਼ੋ ਕਹਿ ਲਓ ਡਰਾਈ ਫਰੂਟਸ ਦੀ, ਤਾਂ ਤੁਹਾਡੀ ਪੰਜੀਰੀ ਬਹੁਤ ਵਧੀਆ ਹੋਣ ਵਾਲੀ ਆ। ਤੇ ਇੱਕ ਚਮਚ ਮੈਂ ਇਹਦੇ ਵਿੱਚ ਨਾ ਜਿੰਜਰ ਪਾਊਡਰ ਜਾਂ ਕਹਿ ਲਓ ਸੌਂਠ ਪਾਊਡਰ ਪਾਇਆ ਵਾ, ਜਾਂ ਅਦਰਕ ਦਾ ਪਾਊਡਰ ਕਹਿ ਲਓ ਪਾਇਆ ਵਾ। ਠੰਡ ਵਾਲੀ ਪੰਜੀਰੀ 'ਚ ਜ਼ਰੂਰ ਪਾਇਓ, ਕਿਉਂਕਿ ਇਹ ਖੰਘ ਜ਼ੁਕਾਮ ਤੋਂ ਸਾਨੂੰ ਬਚਾ ਕੇ ਰੱਖਦਾ ਵਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਮਿੱਠਾ ਜਿਹੜਾ ਹੈ ਉਹ ਮੈਂ ਪਾ ਰਹੀ ਹਾਂ ਜੀ ਸਵਾ ਕੌਲੀ ਦੇ ਕਰੀਬ ਇਹਦੇ ਵਿੱਚ ਸ਼ੱਕਰ ਪਾ ਰਹੀ ਹਾਂ। ਤੁਸੀਂ ਜਿੰਨਾ ਤੁਹਾਡਾ ਆਟਾ ਹੈ ਉਨੀ ਹੀ ਖੰਡ ਜਾਂ ਸ਼ੱਕਰ ਇਹਦੇ 'ਚ ਐਡ ਕਰਨੀ ਆ। ਸਵਾ ਕੌਲੀ ਦੇ ਕਰੀਬ ਹੀ ਬਣਿਆ ਸੀਗਾ ਆਟਾ ਤੇ ਬੇਸਣ ਮਿਲਾ ਕੇ, ਤਾਂ ਮੈਂ ਸਵਾ ਕੌਲੀ ਦੇ ਕਰੀਬ ਇਹਦੇ 'ਚ ਸ਼ੱਕਰ ਐਡ ਕੀਤੀ ਆ। ਤੇ ਜੇ ਤੁਸੀਂ ਇਹ ਖੰਡ ਜਾਂ ਸ਼ੱਕਰ ਐਡ ਕਰਨੀ ਆ ਤਾਂ ਇਹਦਾ ਟੈਂਪਰੇਚਰ ਜਿਹੜਾ ਹੈ ਉਹ ਬਹੁਤ ਜ਼ਿਆਦਾ ਹਾਈ ਨਹੀਂ ਹੋਣਾ ਚਾਹੀਦਾ, ਸਿਰਫ ਤੁਹਾਡੀ ਪੰਜੀਰੀ ਜਿਹੜੀ ਹੈ ਉਹ ਕੋਸੀ ਕੋਸੀ ਜਿਹੀ ਹੋਣੀ ਚਾਹੀਦੀ ਆ, ਕਿਉਂਕਿ ਤੁਸੀਂ ਗਰਮ ਪੰਜੀਰੀ 'ਚ ਇਹ ਚੀਜ਼ਾਂ ਐਡ ਕਰ ਦੋਗੇ, ਮਿੱਠਾ ਐਡ ਕਰ ਦੋਗੇ, ਤਾਂ ਤੁਹਾਡੀ ਪੰਜੀਰੀ ਪਾਣੀ ਛੱਡ ਜੇਗੀ ਤੇ ਉਹ ਬਿਲਕੁਲ ਵਧੀਆ ਨਹੀਂ ਬਣੇਗੀ। ਸਾਰੀਆਂ ਚੀਜ਼ਾਂ ਨੂੰ ਕਰ ਲੈਣਾ ਹੈ ਜੀ ਮਿਕਸ। ਤੇ ਇਸ ਗੱਲ ਦਾ ਵੀ ਧਿਆਨ ਰੱਖਣਾ ਕਿ ਜੇਕਰ ਤੁਹਾਡੇ ਕੋਲ ਸ਼ੱਕਰ ਨਹੀਂ ਹੈ ਤਾਂ ਤੁਸੀਂ ਉਹਦੀ ਜਗ੍ਹਾ ਦੇਸੀ ਖੰਡ ਜਾਂ ਬੂਰਾ ਖੰਡ ਪਾ ਲਓ, ਜਾਂ ਨਾਰਮਲ ਵਾਲੀ ਖੰਡ ਨੂੰ ਗ੍ਰਾਈਂਡ ਕਰਕੇ ਪਾ ਲਓ। ਤੇ ਅੱਧੀ ਕੌਲੀ ਦੇ ਕਰੀਬ ਮੈਂ ਲਾਸਟ ਵਿੱਚ ਇਹਦੇ 'ਚ ਕਿਸ਼ਮਿਸ਼ ਐਡ ਕੀਤੀ ਆ। ਕਿਸ਼ਮਿਸ਼ ਵੀ ਬਹੁਤ ਹੀ ਹੈਲਦੀ ਆ, ਤੇ ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਜ਼ਰੂਰ ਐਡ ਕਰਿਓ, ਕਿਉਂਕਿ ਬਾਕੀ ਸਾਰੇ ਡਰਾਈ ਫਰੂਟਸ ਤਾਂ ਅਸੀਂ ਗ੍ਰਾਈਂਡ ਕਰ ਲਿਆ, ਪਰ ਕਿਸ਼ਮਿਸ਼ ਨੂੰ ਅਸੀਂ ਇੱਦਾਂ ਹੀ ਪਾ ਰਹੇ ਹਾਂ। ਤੇ ਇਸ ਤਰ੍ਹਾਂ ਸਾਡੀ ਦੇਸੀ ਪੰਜੀਰੀ ਹੋ ਗਈ ਆ ਜੀ ਤਿਆਰ, ਜਿਹੜੀ ਕਿ ਬਹੁਤ ਹੀ ਟੇਸਟੀ ਹੋਣ ਵਾਲੀ ਆ। ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਅਸੀਂ ਡਰਾਈ ਫਰੂਟਸ ਨੂੰ ਇੱਦਾਂ ਵੀ ਪਾ ਸਕਦੇ ਹਾਂ, ਹਲਕਾ ਜਿਹਾ ਦਰਦਰਾ ਜਿਹਾ ਕੁੱਟ ਕੇ, ਪਰ ਕੁਝ ਲੋਕ ਨਾ ਡਰਾਈ ਫਰੂਟਸ, ਬੱਚੇ ਜਿਵੇਂ ਹੋ ਗਏ, ਉਹ ਬਾਹਰ ਕੱਢ ਦਿੰਦੇ ਆ, ਕੱਢ ਕੱਢ ਕੇ ਸੁੱਟ ਦਿੰਦੇ ਆ। ਜਾਂ ਫਿਰ ਜਿਹੜੇ ਬਜ਼ੁਰਗ ਹੁੰਦੇ ਆ, ਜਿਨ੍ਹਾਂ ਦੇ ਦੰਦ ਕੰਮ ਨਹੀਂ ਕਰਦੇ, ਉਹਨਾਂ ਨੂੰ ਵੀ ਇਹ ਪੰਜੀਰੀ ਖਾਣੀ ਬਹੁਤ ਔਖੀ ਹੋ ਜਾਂਦੀ ਹੈ, ਡਰਾਈ ਫਰੂਟਸ ਉਹਨਾਂ ਤੋਂ ਖਾਧੇ ਨਹੀਂ ਜਾਂਦੇ ਪ੍ਰੋਪਰ। ਤਾਂ ਕਰਕੇ ਤੁਸੀਂ ਜੇ ਗ੍ਰਾਈਂਡ ਕਰਕੇ ਪਾਉਂਗੇ ਨਾ, ਤਾਂ ਸਾਰਿਆਂ ਨੂੰ ਪੰਜੀਰੀ ਬਹੁਤ ਪਸੰਦ ਆਉਣ ਵਾਲੀ ਆ।
ਬਹੁਤ ਹੀ ਹੈਲਦੀ, ਬਹੁਤ ਹੀ ਤਾਕਤਵਰ ਪੰਜੀਰੀ ਬਣ ਕੇ ਰੈਡੀ ਹੋ ਗਈ ਹੈ ਤੇ ਇੰਨੀ ਕੁ ਜ਼ਿਆਦਾ ਟੇਸਟੀ ਬਣੀ ਹੈ ਕਿ ਪੁੱਛੋ ਹੀ ਨਾ। ਤੁਸੀਂ ਘਰ 'ਚ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਕਮੈਂਟ ਸੈਕਸ਼ਨ 'ਚ ਲਿਖਣਾ ਨਾ ਭੁੱਲਣਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਪੰਜੀਰੀ ਬਣਾਉਂਦੇ ਹੋ, ਹੋਰ ਕਿਹੜੀਆਂ ਚੀਜ਼ਾਂ ਐਡ ਕਰਦੇ ਹੋ। ਉਮੀਦ ਕਰਦੀ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।